ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣਾ ਜੀ ਸਿੰਦੀ ਬੂਟੀ ਦਾ ਸੂਟ ਤਿਆਰ ਹੋ ਗਿਆ ਤੇ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਇਆ, ਦੇਖੋ। ਤੇ ਆਪਣਾ ਘੇਰੇ ਦਾ ਡਿਜ਼ਾਈਨ ਹੈ ਤੇ ਇਹ ਆਪਾਂ ਪਿਓਰ ਕੋਟਨ ਦੇ ਉੱਤੇ ਬਣਾਇਆ। ਦੂਰ ਤੋਂ ਦਿਖਾਉਂਦੇ ਆ ਤੁਹਾਨੂੰ। ਤੇ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਹਾਂ ਤੇ ਆਪਾਂ ਇੰਨੀ ਇੰਨੀ ਬੂਟੀ ਪਾਈ ਹੈ, ਇਹ ਥੱਲੇ ਥੱਲੇ ਜਿਵੇਂ ਆਹ ਬਣਾਇਆ ਇੰਨੀ ਇਹ ਬਣਾਈ ਆਪਾਂ ਬਾਹਾਂ ਤੇ। ਭਾਰੀਆਂ ਨਹੀਂ ਕੀਤੀਆਂ ਬਾਹਾਂ, ਕਿਉਂਕਿ ਸੂਟ ਦਾ ਘੇਰੇ ਦਾ ਘੇਰਾ ਹੀ ਬਹੁਤ ਭਾਰਾ ਹੋ ਗਿਆ। ਤੇ ਇਹ ਸੂਟ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਇਆ। ਤੇ ਜੇ ਤੁਹਾਨੂੰ ਇਹ ਸੂਟ ਸਾਡਾ ਸੋਹਣਾ ਲੱਗਿਆ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਸੇ ਵੀ ਭੈਣ ਨੇ ਆਰਡਰ ਕਰਨਾ ਹੋਵੇ ਤਾਂ ਸਾਨੂੰ WhatsApp 'ਤੇ ਆਰਡਰ ਕਰ ਸਕਦੀ ਆ, ਆਪਣੇ ਮਨਪਸੰਦ ਦਾ ਸੂਟ ਆਪਾਂ ਤੋਂ ਤਿਆਰ ਕਰਵਾ ਸਕਦੀ ਹੈ। ਤੇ ਜੇ ਆਪਾਂ ਤੋਂ ਇਹ ਸੂਟ ਲੈਣਾ ਹੋਵੇ ਤਾਂ ਤਾਂ ਵੀ ਆਪਾਂ ਨੂੰ ਆਰਡਰ ਕਰ ਸਕਦੇ ਆ WhatsApp 'ਤੇ। ਤੇ ਕਾਫੀ ਦਿਨ ਹੋ ਗਏ ਆਪਾਂ ਤੋਂ ਵੀਡੀਓ ਪਾਈ ਨਹੀਂ ਗਈ, ਤੇ ਅੱਜ ਇਹ ਵੀਡੀਓ ਬਣਾਉਂਦੇ ਆ ਕਿਉਂਕਿ ਸੂਟਾਂ ਦਾ ਕੰਮ ਚੱਲੀ ਜਾਂਦਾ ਸੀ। ਹੁਣ ਆਪਾਂ ਪੇਂਟ ਵਾਲੇ ਸੂਟ ਤਿਆਰ ਕਰਨੇ ਆ, ਉਹਨਾਂ ਦੀ ਵੀ ਵੀਡੀਓ ਪਾਵਾਂਗੇ। ਤੇ ਇੱਧਰ ਆਪਣਾ ਚੋਪ ਦੀ ਚਿੜੀ ਵਾਲਾ ਸੂਟ ਚ ਤਿਆਰ ਹੋਈ ਜਾਂਦਾ, ਦੇਖੋ ਜੀ। ਤੇ ਇਹ ਆਪਾਂ ਨੂੰ ਭੈਣ ਦਾ ਕਮੈਂਟ ਆਇਆ ਸੀ ਵੀ ਚੋਪ ਦੀ ਚਿੜੀ ਦੱਸੋ, ਤੇ ਉਹ ਵੀ ਆਪਾਂ ਦੱਸਾਂਗੇ ਜ਼ਰੂਰ ਭੈਣ ਨੂੰ, ਕਿਉਂਕਿ ਟਾਈਮ ਨਹੀਂ ਲੱਗਿਆ ਮੈਨੂੰ। ਤੇ ਇਹ ਆਪਣਾ ਬਣੀ ਜਾਂਦਾ, ਦੇਖੋ, ਇੱਧਰ ਫਰੇਮ ਲੱਗਿਆ ਪਿਆ। ਤੇ ਆਪਾਂ ਫੁੱਲ ਜੇ ਬਣਾ ਲਿਆ, ਆਹ ਫੁੱਲ ਬਣਨਗੇ, ਆਹ ਚੋਪ ਦੀਆਂ ਚਿੜੀਆਂ ਬਣਨਗੀਆਂ। ਇਹ ਤਾਂ ਹਜੇ ਟਰੇਸ ਕਰਨ ਵਾਲਾ ਹੀ ਪਿਆ, ਬਸ ਇੰਨਾ ਕੁ ਟਰੇਸ ਕੀਤਾ ਸੀਗਾ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀਗਾ। ਇਹ ਵੀ ਪਿਓਰ ਕੋਟਨ ਤੇ ਬਹੁਤ ਹੀ ਸੋਹਣਾ ਸੂਟ ਹੈ, ਤੇ ਬਣ ਕੇ ਵੀ ਇਹ ਕੈਮਰੇ 'ਚ ਓਡਾ ਵਧੀਆ ਨਹੀਂ ਆਉਂਦਾ ਜਿੰਨਾ ਇਹ ਵੇਖਣ 'ਚ ਵਧੀਆ ਲੱਗਦਾ। ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਇਹ ਵੀ ਕਿਸੇ ਨੂੰ ਚਾਹੀਦਾ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦੀ ਹੈ ਸੂਟ। ਤੇ ਜਦੋਂ ਇਹ ਬਣ ਗਿਆ ਤਾਂ ਇਹਦੀ ਵੀਡੀਓ ਪਾਵਾਂਗੇ ਫਿਰ। ਤੇ ਸਿੰਦੀ ਬੂਟੀ ਦਾ ਤੁਸੀਂ ਕੋਈ ਵੀ ਡਿਜ਼ਾਈਨ ਦਾ ਸੂਟ ਤਿਆਰ ਕਰਵਾਉਣਾ ਹੋਵੇ, ਜਿਵੇਂ ਘੇਰਾ ਤੇ ਨੈਕ ਦਾ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ ਤਾਂ ਸਾਥੋਂ ਕਰਵਾ ਸਕਦੇ ਹੋ। ਨੀਡਲ ਵਰਕ ਦਾ ਕੋਈ ਵੀ ਵਰਕ ਤਿਆਰ ਕਰਵਾਉਣਾ ਹੋਵੇ, ਸਾਨੂੰ ਤੁਸੀਂ ਡਿਜ਼ਾਈਨ ਭੇਜ ਦਿਓ, ਉਹ ਜਿਹਾ ਹੀ ਤਿਆਰ ਕਰਕੇ ਦੇ ਦਾਂਗੇ। ਕਿਸੇ ਵੀ ਕੱਪੜੇ 'ਤੇ ਤਿਆਰ ਕਰਵਾਉਣਾ ਹੋਵੇ ਜਾਂ ਪੇਂਟ ਕਰਾਉਣਾ ਹੋਵੇ ਜਾਂ ਮਸ਼ੀਨ ਵਰਕ ਕਰਵਾਉਣਾ ਹੋਵੇ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋ ਤੁਸੀਂ। ਤੇ ਇੱਕ ਵਾਰ ਸਾਨੂੰ ਮੌਕਾ ਦੇ ਕੇ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।